ਜਿਹੜਾ ਬੀਜ ਸੋਧ ਬਿੱਲ ਲੈ ਕੇ ਆਏ ਨੇ ਮੰਤਰੀ ਸਾਹਿਬ, ਮੈਂ ਸਮਝਦਾ ਇੱਕ ਬੜਾ ਵੱਡਾ ਕਦਮ ਹੈ ਇਹ, ਕਿਉਂਕਿ ਆਮ ਤੌਰ ਤੇ ਅਸੀਂ, ਕਿਉਂਕਿ ਜਦੋਂ ਇੱਕ ਵਾਰੀ ਬੀਜ ਬੀਜਤਾ, ਉਹਦਾ ਪਤਾ ਤਾਂ 6 ਮਹੀਨਿਆਂ ਬਾਅਦ ਲੱਗਦਾ ਕਿ ਉਹ ਨਕਲੀ ਨਿਕਲਿਆ ਜਾਂ ਅਸਲੀ ਨਿਕਲਿਆ। ਤਾਂ ਜਿਹੜਾ ਇਕੱਲੇ ਬੀਜਾਂ ਦੀ ਮਿਲਾਵਟ ਨਹੀਂ ਜੀ, ਮਤਲਬ ਇੱਥੋਂ ਤੱਕ ਕਿ ਦੁੱਧ ਹੋ ਗਿਆ, ਹਲਦੀ ਹੋ ਗਈ, ਮਿਰਚਾਂ ਹੋ ਗਈਆਂ, ਇੱਥੋਂ ਤੱਕ ਕਿ ਯੂਪੀ ਦੇ ਵਿੱਚ ਇੱਕ ਫੈਕਟਰੀ ਫੜੀ ਗਈ ਸੀ ਜਿੱਥੇ ਨਕਲੀ ਖੂਨ ਬਣਦਾ ਸੀਗਾ ਜੀ। ਇਸ ਲੈਵਲ ਤੱਕ ਅਸੀਂ ਪੈਸਾ ਕਮਾਉਣ ਵਾਸਤੇ ਜਾਂ ਲਾਲਚ ਦੇ ਵਿੱਚ ਡੁੱਬ ਗਏ ਕਿ ਉਹ ਜਾਨਵਰਾਂ ਦਾ, ਮਰੇ ਹੋਏ ਜਾਨਵਰਾਂ ਦਾ ਖੂਨ ਲੈ ਕੇ ਇੱਕ ਯੂਨੀਵਰਸਿਟੀ ਤੋਂ ਉਹਨਾਂ ਨੇ O positive, A negative ਜਾਂ ਜਿੰਨੇ ਵੀ ਬਲੱਡ ਦੇ ਗਰੁੱਪ ਨੇ, ਉਹਨਾਂ ਦੇ ਥੈਲੀਆਂ ਲੈ ਲਈਆਂ ਸੀ ਤੇ ਉਹਦੇ 'ਚ ਭਰ ਭਰ ਕੇ ਉਹ ਜਿਹੜੇ ਸਪਲਾਈ ਕਰੀ ਜਾਂਦੇ ਸੀ। ਤੇ ਜਦੋਂ ਖੂਨ ਚੜ੍ਹਦਾ ਸੀ ਤਾਂ ਉਹ ਮਰੀਜ਼ ਦੀ ਆਬਵੀਅਸਲੀ ਮੌਤ ਹੋ ਜਾਂਦੀ ਸੀ। ਉਹਨੂੰ ਲੋਕ ਕਿਸਮਤ 'ਚ ਮੰਨ ਲੈਂਦੇ ਸੀ, ਉਹਦਾ ਰੀਜ਼ਨ ਹੀ ਨਹੀਂ ਪਤਾ ਲੱਗਿਆ। ਤਾਂ ਜਦੋਂ ਛਾਪਾ ਪਿਆ, ਉਦੋਂ ਬਾਅਦ ਪਤਾ ਲੱਗਿਆ ਕਿ ਨਕਲੀ ਖੂਨ ਸੀ ਜੀ। ਇਸ ਲੈਵਲ ਤੇ ਅਸੀਂ ਮਿਲਾਵਟਾਂ ਦੇ ਵਿੱਚ ਪਤਾ ਨਹੀਂ ਕਿਹੜੇ ਲਾਲਚਾਂ 'ਚ ਪੈ ਗਏ। ਸੋ ਬੀਜਾਂ ਦੇ ਵਿੱਚ ਬਹੁਤ ਮਿਲਾਵਟਾਂ ਦੀਆਂ ਸ਼ਿਕਾਇਤਾਂ ਮਿਲਦੀਆਂ ਰਹੀਆਂ ਨੇ ਔਰ ਅਸੀਂ ਕੋਸ਼ਿਸ਼ ਇਹ ਕੀਤੀ ਹੈ ਕਿ ਇਹ 'ਚ ਸਜ਼ਾ ਵੀ ਮਿਲੇ। ਜਿਸ ਤਰ੍ਹਾਂ ਮੈਂਬਰਾਂ ਨੇ ਕਿਹਾ ਕਿ ਦੁਕਾਨਦਾਰ ਜਿਹੜਾ ਉਹ ਉਹਦੇ ਤੇ ਛਾਪਾ ਪੈ ਜਾਂਦਾ, ਜਦ ਕਿ ਮੈਨੂਫੈਕਚਰ ਜਿਹੜਾ ਉਹ ਤਾਂ ਤੋਂ ਭੇਜਦਾ। ਪਰ ਦੁਕਾਨਦਾਰ ਨੂੰ ਜੇ ਆਪਾਂ ਅਸੀਂ ਲਿਸਟ ਦੇ ਦਾਂਗੇ ਤਾਂ ਉਹ ਪ੍ਰੋਡਕਟ ਉਹ ਰੱਖੇ ਹੀ ਨਾ ਉੱਥੇ। ਮੈਂ ਐਗਜ਼ਾਮਪਲ ਦਿੰਨਾ, ਮੋਨੋਕ੍ਰੋਟੋਫਾਸ ਬਹੁਤ ਜ਼ਿਆਦਾ ਜ਼ਹਿਰ ਵਾਲੀ ਸਪਰੇਅ ਹੈ, ਜਿਹਨੂੰ ਪੂਰੀ ਦੁਨੀਆ ਨੇ ਕਈ ਸਾਲ ਪਹਿਲਾਂ ਬੰਦ ਕਰਤਾ ਜੀ, ਬੈਨ ਕਰਤਾ। ਸਾਡੇ ਇੱਥੇ ਅਜੇ ਵੀ ਮਿਲਦੀ ਸੀ ਉਹ। ਅਸੀਂ ਪਤਾ ਕੀਤਾ, ਤੁਸੀਂ ਜਦੋਂ ਬੈਨ ਹੀ ਹੋ ਗਈ ਇਹ ਪੂਰੀ ਦੁਨੀਆ 'ਚ, ਤੇ ਤੁਸੀਂ ਇੱਥੇ ਕਿਵੇਂ ਵੇਚੀ ਜਾਂਦੇ ਹੋ? ਕਹਿੰਦੇ ਪਹਿਲਾਂ ਵਾਲਾ ਸਟਾਕ ਪਿਆ ਜੀ। ਮਤਲਬ ਮੋਨੋਕ੍ਰੋਟੋਫਾਸ ਮਤਲਬ ਟੋਟਲੀ ਬੈਨ, ਅਮਰੀਕਾ ਨੇ, ਕੈਨੇਡਾ ਨੇ, ਸਾਰੇ ਮੁਲਕਾਂ ਨੇ ਬੰਦ ਕਰ ਰੱਖੀ ਹੈ ਕਈ ਸਾਲਾਂ ਤੋਂ। ਸਾਡੇ ਤੇ ਫਿਰ ਵੇਚੀ ਜਾਂਦੇ ਜੀ, ਕਹਿੰਦੇ ਪੁਰਾਣਾ ਮਾਲ ਪਿਆ ਜੀ। ਸੋ ਅਸੀਂ ਨੇ ਉਹ ਬੈਨ ਵੀ ਕੀਤੀਆਂ ਕਈ ਪੈਸਟੀਸਾਈਡ, ਲਿਸਟ ਵੀ ਦੇਵਾਂਗੇ ਅਸੀਂ। ਉਹੀ ਜਿਹੜੇ ਸਰਟੀਫਾਈਡ ਬੀਜ ਨੇ, ਉਹੀ ਬੀਜ ਜਿਹੜੇ ਕਿਸਾਨ ਖਰੀਦਣ, ਤਾਂ ਕਿ ਕਿਉਂਕਿ ਕਈ ਵਾਰੀ ਰਿਕਮੈਂਡੇਸ਼ਨ ਤੇ ਚੱਲ ਪੈਂਦਾ ਕੰਮ ਜੀ। ਹੁਣ ਕੋਈ ਦੱਸਦੇ ਨਹੀਂ ਸੀ ਪਹਿਲਾਂ ਕਿ ਜੀ ਕਿਹੜੀ ਸਪਰੇਅ ਕਰਨੀ ਹੈ, ਇੱਕ ਦੂਜੇ ਨਾਲ ਪੁੱਛ ਕੇ ਕਰਦੇ ਆ ਕਿ ਭੋਲੇ ਯਾਰ ਸਾਡੇ ਵੀ ਪੀਲੇ ਜਿਹੇ ਖੰਭਾਂ ਵਾਲੀ ਸੁੰਡੀ ਲੱਗ ਗਈ। ਕਹਿੰਦਾ ਸਾਡੇ ਵੀ ਲੱਗ ਗਈ, ਤੂੰ ਕੱਲ ਸਪਰੇਅ ਕਰੀ ਜਾਂਦਾ ਸੀ, ਕਿਹੜੀ ਸੀ? ਪਤਾ ਨਹੀਂ ਕਿਹੜੀ ਹੈ, ਲਾਲ ਜਿਹੇ ਢੱਕਣ ਵਾਲੀ ਹੈ। ਚੱਕ ਦੋ ਸਾਰਾ ਪਿੰਡ ਲਾਲ ਜਿਹੇ ਢੱਕਣ ਵਾਲੀ। ਕੋਈ ਨਹੀਂ ਪੁੱਛਦਾ ਜੀ ਕੌਣ ਕਿਹੜੀ ਆ, ਉਹ ਹੈਗੀ ਵੀ ਉਹ ਪੀਲੇ ਜਿਹੇ ਖੰਭਾਂ ਵਾਲੀ ਵਾਸਤੇ ਜਾਂ ਸਹੀ ਨਹੀਂ ਹੈਗੀ। ਦੁਕਾਨਦਾਰ ਨੂੰ ਜਿਹੜੀ ਵੇਚ ਕੇ ਜ਼ਿਆਦਾ ਫਾਇਦਾ ਹੁੰਦਾ ਉਹ ਵੇਚੀ ਜਾਂਦਾ ਜੀ। ਦੁਕਾਨਦਾਰ ਕਹਿੰਦਾ ਜੀ ਰਿਕਮੈਂਡ ਹੋਈ ਹੈ 40 ml ਇੱਕ ਢੋਲੀ 'ਚ, ਦੁਕਾਨਦਾਰ ਕਹਿੰਦਾ 60 ਪਾ ਲਈ।
ਅੱਗੇ ਕਿਸਾਨ ਕਹਿੰਦਾ 80 ਕਰ ਲੈ ਇਹਨੂੰ, ਵਾਰ-ਵਾਰ ਕਿਹੜਾ ਸਪਰੇਅ ਕਰਨੀ ਹੈ। ਉਹ ਜਿਹੜਾ ਸਪਰੇਅ ਕਰਨ ਵਾਲਾ ਉਹਦਾ ਨੌਕਰ ਜਾਂ ਸੀਰੀ ਹੁੰਦਾ, ਉਹ ਕਹਿੰਦਾ ਹੁਣ 100 ਹੀ ਕਰ ਦਈਏ ਪਰੇ, ਹੁਣ ਰੋਜ਼-ਰੋਜ਼। ਮਤਲਬ ਜਿਹੜੀ 40 ਰਿਕਮੈਂਡਡ ਹੈ ਉਹਨੂੰ 100 ml ਤੇ ਛਿੜਕੀ ਜਾਂਦੇ ਆ ਜੀ, 2.5 ਗੁਣਾ ਵੱਧ, ਕੋਈ ਮਾਪਦੰਡ ਨਹੀਂ, ਕੁਝ ਨਹੀਂ। ਉਹ ਫਿਰ ਉਹ ਜ਼ਹਿਰ ਜਿਹੜਾ ਦਾਣਿਆਂ ਵਿੱਚ ਦੀ ਜਾਂ ਚਾਰੇ ਵਿੱਚ ਦੀ ਪਸ਼ੂਆਂ 'ਚ ਜਾਂ ਇਨਸਾਨਾਂ 'ਚ ਆ ਰਿਹਾ, ਉਹ ਬਿਮਾਰੀਆਂ ਦਾ ਕਾਰਨ ਬਣ ਰਿਹਾ। ਸੋ ਆਪਾਂ ਜੇ ਸਾਡੇ ਤਾਂ ਬੀਜ ਉੱਥੇ ਫੇਲ ਹੋ ਜਾਂਦੇ ਨੇ ਜੀ। ਸਿੰਗਾਪੁਰ ਨੇ ਸਾਡਾ ਸ਼ਿਪ ਹੀ ਵਾਪਸ ਕਰਤਾ, ਕਹਿੰਦੇ ਨਹੀਂ ਇਹ ਕਾਬਲ ਹੈਗਾ, ਇਹ ਤੁਹਾਡਾ ਖਾਣ ਯੋਗ ਨਹੀਂ ਹੈਗਾ। ਅਸੀਂ ਇੰਟਰਨੈਸ਼ਨਲ ਮਾਪਦੰਡ ਪਾਰ ਹੀ ਨਹੀਂ ਕਰ ਪਾ ਰਹੇ ਕਿਸੇ ਵੀ ਪ੍ਰੋਡਕਟ ਦੇ ਵਿੱਚ, ਕਿਉਂਕਿ ਸਰਕਾਰਾਂ ਬਸ ਕੇਰਾਂ ਆਪਣਾ ਸਮਝ ਲੈਂਦੀਆਂ ਨੇ ਜ਼ਿੰਮੇਵਾਰੀ ਆਪਦੀ ਖਤਮ, ਇੱਕ ਵਾਰੀ ਕਹਿ ਕੇ ਵੀ ਇੱਥੋਂ ਖਰੀਦ ਲਓ, ਇੱਥੋਂ ਖਰੀਦ ਲਓ। ਕੌਣ ਵੇਚੀ ਜਾਂਦਾ ਉਹਦੇ ਨਾਂ ਤੇ, ਕੌਣ ਉਹਨੂੰ ਮੋਨੀਟਰਿੰਗ ਵੀ ਕਰਨੀ ਜ਼ਰੂਰਤ ਹੈ। ਸਜ਼ਾ ਦੇਣਾ ਕੋਈ, ਮੈਂ ਨਹੀਂ ਚਾਹੁੰਦਾ ਕਿ ਕਿਸੇ ਨੂੰ ਸਜ਼ਾ ਹੋਵੇ, ਜੇ ਕੰਮ ਹੀ ਵਧੀਆ ਕਰੋਗੇ, ਸਰਕਾਰ ਮੋਨੀਟਰਿੰਗ ਕਰੇ। ਔਰ ਮੈਂ ਮੰਤਰੀ ਸਾਹਿਬ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਆਪਣੇ ਅਫਸਰਾਂ ਨੂੰ ਵੀ ਖਾਸ ਤੌਰ ਤੇ ਸਖਤ ਹਦਾਇਤਾਂ ਦਿਓ ਕਿ ਜਦੋਂ ਬੀਜ ਖਰੀਦੇ ਜਾ ਰਹੇ ਨੇ ਤਾਂ ਉਦੋਂ ਮੋਨੀਟਰਿੰਗ ਚੱਲੇ। ਵੈਸੇ ਰੈਂਡਮਲੀ ਤੁਸੀਂ ਦੁਕਾਨਦਾਰਾਂ ਕੋਲ ਜਾ ਕੇ ਛਾਪਾ ਨਾ ਉਹਨੂੰ ਕਹੋ, ਛਾਪਾ ਲਫ਼ਜ਼ ਥੋੜਾ ਜਿਹਾ ਡਰਾਉਣਾ ਲੱਗਦਾ, ਵੈਸੇ ਜਾ ਕੇ ਉਹਨੂੰ ਕਹੋ ਵੀ ਆਹ ਬੀਜ ਨਹੀਂ ਵੇਚਣੇ ਭਾਈ, ਤੇ ਇਹਦੇ ਨਾਲ ਤੇਰਾ ਵੀ ਨੁਕਸਾਨ ਹੋਊਗਾ ਕੱਲ ਨੂੰ, ਕਿਸਾਨ ਦਾ ਤਾਂ ਹੋਊਗਾ ਹੀ। ਸੋ ਇਸ ਕਰਕੇ ਮੈਂ ਸਮਰਥਨ ਕਰਦਾ ਇਸ ਸੋਧ ਐਕਟ ਦਾ ਔਰ ਮੈਂ ਬਿੱਲ ਦਾ ਸਮਰਥਨ ਕਰਦਾ ਹੋਇਆ ਉਮੀਦ ਕਰਦਾ ਕਿ ਖਾਲਸ ਪਿਓਰ ਚੀਜ਼ ਜਿਹੜੀ ਹੈ ਕਿਸੇ ਵੀ ਕਿਸਮ ਦੀ, ਚਾਹੇ ਉਹ ਖਾਣ ਵਾਲੀਆਂ ਚੀਜ਼ਾਂ ਨੇ, ਚਾਹੇ ਉਹ ਬੀਜਣ ਵਾਲੀਆਂ ਚੀਜ਼ਾਂ ਨੇ, ਉਹ ਪੰਜਾਬ ਦੇ ਵਿੱਚ ਪਿਓਰਟੀ ਜਿਹੜੀ ਹੈ, ਖਾਲਸ ਜਿਹੜੀ ਚੀਜ਼ਾਂ ਨੇ, ਉਹ ਇਸ ਧਰਤੀ ਤੇ ਬੀਜਣ। ਧਰਤੀ ਸਾਡੀ ਬਹੁਤ ਉਪਜਾਊ ਹੈ, ਬਹੁਤ ਫਰਟਾਈਲ ਹੈ, ਜੋ ਮਰਜ਼ੀ ਬੀਜ ਬੀਜ ਦਿਓ, ਥੋੜੀ ਜਿਹੀ ਨਮੀ ਚਾਹੀਦੀ ਹੈ, ਉਹ ਉੱਗ ਪੈਂਦਾ। ਬੀਜ ਤਾਂ ਹਰੇਕ ਹੀ ਉੱਗ ਪੈਂਦਾ, ਪਰ ਨਫ਼ਰਤ ਦਾ ਬੀਜ ਪੰਜਾਬ ਦੇ ਵਿੱਚ ਉੱਗ ਨਹੀਂ ਸਕਦਾ ਸਰ। ਸਾਡਾ ਸਮਾਜਿਕ ਭਾਈਚਾਰਾ, ਸਾਡਾ ਆਪਸ ਦੇ ਵਿੱਚ ਜਿਹੜੇ ਸੋਸ਼ਲ ਬੌਂਡਿੰਗ ਹੈ, ਬਹੁਤ ਬਹੁਤ ਕਮਾਲ ਹੈ। ਰਲ ਮਿਲ ਕੇ ਸਾਰੇ ਤਰੱਕੀ ਕਰੀਏ। ਜਿਹੜਾ ਖੇਤੀ ਤੋਂ ਇੱਕ ਸਰਕਲ ਹੈ, ਇੱਕ ਚੇਨ ਹੈ, ਕਿਸਾਨ ਖੇਤੀ ਕਰਦਾ ਹੈ, ਉਹ ਤੋਂ ਬਾਅਦ ਫਿਰ ਆੜ੍ਹਤੀ ਆ ਜਾਂਦੇ ਨੇ, ਮੁਨੀਮ ਆ ਜਾਂਦੇ ਨੇ ਉਹਨਾਂ ਦੇ, ਫਿਰ ਉਹ ਤੋਂ ਬਾਅਦ ਰੋਟੀ ਖਾਣ ਦਾ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ। ਇੱਕ ਚੇਨ ਹੈ, ਚੇਨ ਦੇ ਵਿੱਚੋਂ ਇੱਕ ਵੀ ਜੇ ਕਿਤੇ ਕੜੀ ਨਿਕਲ ਜੇ, ਚੇਨ ਜਿਹੜੀ ਹੈ ਉਹ ਟੁੱਟ ਜਾਂਦੀ ਹੈ। ਸੋ ਆਪਾਂ ਸਾਰੇ ਤਰੱਕੀ ਦੀ ਇਸ ਚੇਨ ਨੂੰ ਚੱਲਦੇ ਰਹਿਣਾ ਚਾਹੀਦਾ ਔਰ ਪਹੀਆ ਜਿਹੜਾ ਤਰੱਕੀ ਵਾਲਾ ਘੁੰਮਦਾ ਰਹਿਣਾ ਚਾਹੀਦਾ।